ਜੇ ਸਿੱਖ ਆਪਣੇ ਗੁਰੂ ਨਾਲ ਪਿਆਰ ਕਰਦਾ ਹੈ ਨਾ, ਗੁਰੂ ਵੀ ਆਪਣੇ ਸਿੱਖ ਨਾਲ ਬਹੁਤ ਪਿਆਰ ਕਰਦਾ ਹੈ। ਧੰਨ ਗੁਰੂ ਅੰਗਦ ਦੇਵ ਪਿਤਾ ਜੀ ਵੇਲੇ ਜਦੋਂ ਰਬਾਬੀ ਕੀਰਤਨ ਕਰਿਆ ਕਰਦੇ ਸਨ, ਜਿੱਥੇ ਸੰਗਤਾਂ ਬੈਠ ਕੇ ਸਰਵਣ ਕਰਦੀਆਂ ਸਨ, ਉੱਥੇ ਬਾਬਾ ਬੁੱਢਾ ਸਾਹਿਬ ਜੀ ਬੈਠ ਕੇ ਸਰਵਣ ਕਰਦੇ ਸਨ। ਇੱਕ ਦਿਨ ਬਾਬਾ ਬੁੱਢਾ ਸਾਹਿਬ ਨੂੰ ਕਿਤੇ ਬਾਹਰ ਕੰਮ ਪੈ ਗਿਆ, ਬਾਹਰ ਸੇਵਾ 'ਚ ਗਏ ਬਾਬਾ ਬੁੱਢਾ ਸਾਹਿਬ ਜੀ। ਜਦੋਂ ਦਿਨੇ ਵਾਪਸ ਆਉਂਦੇ ਨੇ, ਰਬਾਬੀ ਬਲਵੰਡ ਜੀ ਨੂੰ ਆਖਣ ਲੱਗੇ ਕਿ ਭਾਈ ਸਾਹਿਬ ਜੀ, ਅੱਜ ਸਵੇਰੇ ਕਿਤੇ ਬਾਹਰ ਸੇਵਾ 'ਚ ਸਾਂ ਮੈਂ, ਇੱਥੇ ਹਾਜ਼ਰ ਨਹੀਂ ਹੋ ਸਕਿਆ, ਕਿਰਪਾ ਕਰੋ ਹੁਣ ਮੈਨੂੰ ਕੀਰਤਨ ਸੁਣਾ ਦਿਓ, ਇੱਕ ਸ਼ਬਦ ਸੁਣਾ ਦਿਓ। ਤਾਂ ਰਬਾਬੀ ਬਲਵੰਡ ਜੀ ਨੇ ਮਨਾ ਕਰ ਦਿੱਤਾ। ਜਦੋਂ ਅੰਮ੍ਰਿਤ ਵੇਲੇ ਅਗਲੇ ਦਿਨ ਰਬਾਬੀ ਬਲਵੰਡ ਜੀ ਕੀਰਤਨ ਆਰੰਭ ਕਰਨ ਲੱਗੇ ਤਾਂ ਗੁਰੂ ਅੰਗਦ ਦੇਵ ਪਿਤਾ ਨੇ ਇਸ਼ਾਰਾ ਕਰਕੇ ਰੋਕਤਾ, ਆਖਿਆ, ਰਬਾਬੀ ਬਲਵੰਡ ਜੀ, ਅੱਜ ਕੀਰਤਨ ਨਾ ਕਰਿਓ। ਸਤਿਗੁਰੂ ਕਿਉਂ, ਅੱਜ ਕੀਰਤਨ ਕਿਉਂ ਨਾ ਕਰਾਂ? ਆਖਿਆ, ਜਦੋਂ ਅਸੀਂ ਕੱਲ ਆਖਿਆ ਸੀ ਸਾਨੂੰ ਕੀਰਤਨ ਸੁਣਾਓ, ਸਾਨੂੰ ਭੁੱਖ ਲੱਗੀ ਹੈ ਕੀਰਤਨ ਦੀ, ਉਦੋਂ ਦਾ ਕੀਰਤਨ ਸੁਣਾਇਆ ਨਹੀਂ। ਬਾਬਾ ਬੁੱਢਾ ਸਾਹਿਬ ਮੇਰਾ ਹੀ ਸਰੂਪ ਨੇ। ਜਦੋਂ ਕੋਈ ਮੇਰਾ ਸਿੱਖ ਆਖਦਾ ਹੈ ਨਾ ਕਿ ਮੈਂ ਕੀਰਤਨ ਸੁਣਨਾ ਹੈ, ਤੇ ਉਹ ਸਮਝੋ ਸਿੱਖ ਨਹੀਂ ਆਖਦਾ, ਗੁਰੂ ਆਖ ਰਿਹਾ ਹੈ। ਜੇ ਬੁੱਢਾ ਸਾਹਿਬ ਨੂੰ ਕੀਰਤਨ ਨਹੀਂ ਸੁਣਾਇਆ ਤਾਂ ਅਸੀਂ ਵੀ ਕੀਰਤਨ ਹੁਣ ਨਹੀਂ ਸੁਣਨਾ। ਤੇ ਬਾਬੀ ਬਲਵੰਡ ਜੀ ਨੇ ਦੋਵੇਂ ਹੱਥ ਜੋੜ ਕੇ ਮਾਫੀ ਮੰਗੀ, ਸਤਿਗੁਰੂ ਅੱਗੇ ਤੋਂ ਇਹੋ ਜਿਹੀ ਭੁੱਲ ਨਹੀਂ ਹੋਵੇਗੀ, ਕਿਰਪਾ ਕਰੋ ਮੈਨੂੰ ਆਗਿਆ ਬਖਸ਼ੋ, ਕੀਰਤਨ ਕਰਨ ਦਿਓ। ਫਿਰ ਸਤਿਗੁਰੂ ਨੇ ਆਗਿਆ ਦਿੱਤੀ। ਫਿਰ ਬਾਬੀ ਬਲਵੰਡ ਜੀ ਨੇ ਕੀਰਤਨ ਕੀਤਾ, ਸੰਗਤਾਂ ਨੇ ਸਰਵਣ ਕੀਤਾ, ਬਾਬਾ ਬੁੱਢਾ ਸਾਹਿਬ ਨੇ ਸਰਵਣ ਕੀਤਾ, ਸਤਿਗੁਰੂ ਨੇ ਸਰਵਣ ਕੀਤਾ। ਸਤਿਗੁਰੂ ਨੇ ਇਸ ਸੰਸਾਰ ਦੇ ਲੋਕਾਂ ਨੂੰ ਸਮਝਾਤਾ, ਸਿੱਖ ਹੀ ਮੇਰਾ ਰੂਪ ਹੈ।